ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਪੀਰੂ ਵਾਲਾ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ। ਫਿਰੋਜ਼ਪੁਰ ਤੋਂ ਜਿਹੜੀ ਸੜਕ ਦੋਸਤੋ ਗੁਰੂ ਹਰਸਹਾਏ ਫਾਜ਼ਿਲਕੇ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਫਿਰੋਜ਼ਪੁਰ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਖਾਈ ਅੱਡਾ ਆਉਂਦਾ। ਖਾਈ ਅੱਡੇ ਤੋਂ ਇੱਕ ਸੜਕ ਨਿਕਲਦੀ ਆ ਲਹਿੰਦੇ ਪਾਸੇ ਵੱਲ ਨੂੰ, ਪਿੰਡ ਪੀਰੂ ਵਾਲੇ ਤੁਸੀਂ ਵਿਜ਼ਿਟ ਕਰਨੀ ਆ। ਘਰੇਲੂ ਘਰ ਦੇ ਵਿੱਚੋਂ ਇੱਕ ਵਹਿੜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦੋਸਤੋ। ਤੀਜਾ ਸੂਆ ਸੂਈ ਆ, ਮਗਰ ਵੱਛੀ ਫੀਮੇਲ ਕਾਫ ਨੂੰ ਜਨਮ ਦਿੱਤਾ। ਅੱਜ ਪੰਜਵਾਂ ਦਿਨ ਹੋ ਗਿਆ ਇਹਨੂੰ ਸੂਈ ਨੂੰ। ਉੱਨੀ ਮਾਰਚ ਦੀ ਸੂਈ ਹੈ ਦੋਸਤੋ। ਅੱਜ ਪੰਜਵਾਂ ਦਿਨ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਪਿਛਲੇ ਸੂਬਿਆਂ ਦਾ ਵੀਰ ਹੁਣਾਂ ਦੇ ਦੱਸਣ ਮੁਤਾਬਕ ਵੀ ਵੀਹ ਤੋਂ ਪਲੱਸ ਚੱਲੀ ਆ। ਹੁਣ ਵੀ ਚੰਗਾ ਦੁੱਧ ਇਸ ਵਹਿੜ ਦੇ ਥੱਲੇ ਆ, ਕੋਈ ਵੀਰ ਚੋ ਕੇ ਆਪਣੀ ਤਸੱਲੀ ਕਰ ਸਕਦਾ। ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਨੰਬਰ ਸਕਰੀਨ ਤੇ ਲੱਗ ਚੁੱਕਾ ਵੀਰ ਦਾ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਸੋ ਥਣ ਲੇਵੇ ਦੀ ਸਾਫ ਸੁਥਰੀ ਆ, ਚਾਰੇ ਥਣ ਵਰਾ, ਕੋਈ ਵੀਰ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ। ਚੰਗਾ ਸੋਹਣਾ ਥਣ, ਲੇਵਾ ਸਾਫ ਸੁਥਰਾ, ਬਾਕੀ ਹਾਈਟ ਵੀ ਸੋਹਣੀ ਆ ਦੋਸਤੋ, ਪਲੀ ਗੁਲੀ ਪੂਰੀ ਆ, ਠੀਕ ਆ ਜੀ। ਰਾਜੀ ਪੂਰੀ ਆ, ਵਜਨ ਲੋਡ ਪੂਰਾ, ਮਗਰ ਵੱਛੀ ਆ। ਸੋ ਘਰੇ ਆਣ ਕੇ ਕੋਈ ਵੀਰ ਨਰਕ ਪਰਖ ਕਰ ਸਕਦਾ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਚੰਗੇ ਸੋਹਣੇ ਕੱਦ ਕਾਠ ਦੇ ਵਿੱਚ ਆ, ਖੁੱਲੇ ਪਿੰਡੇ ਦੀ ਆ ਤੇ ਸੋਹਣਾ ਮਿਲਕ ਚਵਾ ਦੂਗੀ, ਠੀਕ ਹੈ ਜੀ। ਕਰੋਸ ਅੰਗ ਦੇ ਵਿੱਚ ਆ ਤੇ ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਬਿਆਸੀ ਹਜ਼ਾਰ ਮੁੱਲ ਆ ਦੋਸਤੋ, ਬਿਆਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਕੀਤਾ ਜਾਊਗਾ।